ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਨ੍ਹਾਂ ਨੂੰ ਤੁਸੀਂ ਭੂਤ ਕਹਿੰਦੇ ਹੋ, ਉਹਨਾਂ ਮੁਰਦਿਆਂ ਤੋਂ, ਭੂਤਾਂ ਤੋਂ ਡਰਨ ਦੀ ਲੋੜ ਨਹੀਂ। ਜੇ ਡਰਨਾ ਹੈ ਤੇ ਜਿਉਂਦੇ ਭੂਤਾਂ ਤੋਂ ਡਰੋ। ਜੇ ਡਰਨਾ ਹੈ ਤੇ ਜਿਉਂਦੇ ਮਨੁੱਖ ਤੋਂ ਡਰੋ। ਜਿਉਂਦੇ ਬੰਦੇ ਨੂੰ ਪਛਾਣੋ ਤੇ ਉਹਦੇ ਤੋਂ ਡਰੋ। ਮੁਰਦਿਆਂ ਤੋਂ ਡਰਨ ਦੀ ਲੋੜ ਨਹੀਂ। ਮੁਰਦੇ ਵਿਚਾਰੇ ਡਰਾਉਂਦੇ ਵੀ ਨਹੀਂ ਤੇ ਡਰਾਉਣ ਜੋਗੇ ਰਹਿੰਦੇ ਵੀ ਨਹੀਂ। ਨਾ ਮੁਰਦੇ ਕਿਸੇ ਦਾ ਕੁਝ ਵਿਗਾੜ ਸਕਦੇ ਨੇ ਤੇ ਨਾ ਉਹ ਵਿਗਾੜਦੇ ਨੇ। ਇਹ ਤੁਹਾਡੇ ਅੰਦਰ ਦਾ ਡਰ ਹੈ, ਅੰਦਰ ਦਾ ਖੌਫ ਹੈ। ਨਾ ਵਿਗਾੜ ਸਕਦੇ ਨੇ, ਨਾ ਵਿਗਾੜਦੇ ਨੇ। ਹਾਂ, ਜਿਉਂਦੇ ਬੰਦੇ, ਜਿਉਂਦੇ ਭੂਤ, ਉਹ ਕਿਸੇ ਦਾ ਵਿਗਾੜਨ ਤੋਂ ਪਿੱਛੇ ਰਹਿੰਦੇ ਨਹੀਂ, ਬਾਜ਼ ਆਉਂਦੇ ਨਹੀਂ। ਉਹਨਾਂ ਦਾ ਚਾਰਾ ਜਿੱਥੋਂ ਤੱਕ ਚੱਲ ਜਾਏ, ਉਹ ਜ਼ੋਰ ਲਾ ਦਿੰਦੇ ਨੇ ਵੀ ਇਹਦਾ ਆਹ ਕੰਮ ਵਿਗਾੜਦਾ, ਇੱਦਾਂ ਕਰਦਾ, ਇੱਦਾਂ ਕਰਦਾ, ਰਾਹ ਦੀ ਰੁਕਾਵਟ ਬਣ ਜਾਂ, ਉਹ ਨਹੀਂ ਪਿੱਛੇ ਹਟਦੇ। ਮੁਰਦੇ ਕਦੇ ਕਿਸੇ ਨੂੰ ਧਮਕੀ ਨਹੀਂ ਦਿੰਦੇ ਤੇ ਜਿਉਂਦੇ ਦਿਨ ਰਾਤ ਧਮਕੀਆਂ ਦੇਣਗੇ। ਜਿਉਂਦੇ ਬੰਦੇ ਧਮਕੀਆਂ ਦਿੰਦੇ ਨੇ, ਡਰਾਉਂਦੇ ਨੇ, ਲੋਕ ਡਰਦੇ ਵੀ ਨੇ, ਪਰ ਮੁਰਦੇ ਨਾ ਡਰਾਉਂਦੇ ਨੇ, ਨਾ ਧਮਕੀ ਦਿੰਦੇ ਨੇ। ਖੈਰ, ਜਿਹੜੇ ਮੁਰਦੇ ਨੇ, ਭਾਵੇਂ ਉਹ ਰਾਜਨੀਤਿਕ ਹੋਣ, ਭਾਵੇਂ ਧਾਰਮਿਕ ਹੋਣ, ਉਹਨਾਂ ਦੀ ਧਮਕੀ ਦਾ ਡਰ ਕਿਸੇ ਨੂੰ ਲੱਗੇਗਾ ਜਿਹੜਾ ਬੰਦਾ ਮਰ ਚੁੱਕਾ ਹੈ, ਜਾ ਚੁੱਕਾ ਹੈ, ਬੀਤ ਚੁੱਕਾ ਹੈ? ਤੇ ਜਿਹੜਾ ਜਿਉਂਦਾ ਹੈ, ਅਗਰ ਉਹ ਰਾਜਨੀਤਿਕ ਹੈ, ਅਗਰ ਉਹ ਲੀਡਰ ਹੈ, ਧਾਰਮਿਕ ਲੀਡਰ ਹੈ, ਜਾਂ ਉਹ ਅਮੀਰ ਤਰੀਨ ਹੈ, ਜਾਂ ਉਹ ਗੁੰਡਾਗਰਦੀ ਦੇ ਉੱਤੇ ਹੈ, ਤੇ ਉਹਦੀ ਧਮਕੀ ਜਿਹੜੀ ਹੈ ਨਾ ਅਸਰ ਰੱਖਦੀ ਹੈ। ਖੈਰ, ਮੁਰਦਾ ਤੁਹਾਡੀ ਇੱਜ਼ਤ, ਤੁਹਾਡਾ ਕਾਰੋਬਾਰ, ਤੁਹਾਡੀ ਧਨ ਦੌਲਤ, ਇਹਨੂੰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਤੇ ਜਿਉਂਦਾ ਛੱਡਦਾ ਹੀ ਨਹੀਂ, ਨਾ ਤੁਹਾਡੀ ਇੱਜ਼ਤ ਨੂੰ ਛੱਡੇਗਾ, ਨਾ ਕਾਰੋਬਾਰ ਨੂੰ ਛੱਡੇਗਾ, ਨਾ ਧਨ ਦੌਲਤ ਨੂੰ ਛੱਡੇਗਾ ਤੇ ਨਾ ਮਾਣ ਪ੍ਰਤਿਸ਼ਠਾ ਨੂੰ ਛੱਡੇਗਾ। ਮੁਰਦਿਆਂ ਤੋਂ ਡਰ ਹੈ। ਆਹ ਜਿਹੜੇ ਤੁਸੀਂ ਕੈਮਰੇ ਲਾਏ ਨੇ, ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੈ, ਜਾਂ ਡਬਲ ਡਬਲ ਲੌਕ ਲਾਏ ਹੁੰਦੇ ਨੇ ਡੋਰਾਂ ਨੂੰ, ਦਰਵਾਜ਼ਿਆਂ ਨੂੰ, ਇਹ ਸਾਰੇ ਮੁਰਦਿਆਂ ਕਰਕੇ ਨਹੀਂ, ਭੂਤਾਂ ਕਰਕੇ ਨਹੀਂ, ਇਹ ਜਿਉਂਦਿਆਂ ਬੰਦਿਆਂ ਕਰਕੇ ਨੇ, ਜਿਉਂਦਿਆਂ ਭੂਤਿਆਂ ਕਰਕੇ ਨੇ। ਚਲੋ ਮੈਂ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖ ਦੇਣਾ। ਜੰਗਲ ਦਾ ਹਾਥੀ ਬੜਾ ਖਤਰਨਾਕ ਹੁੰਦਾ ਹੈ, ਸ਼ੇਰ ਬੜਾ ਖਤਰਨਾਕ ਹੁੰਦਾ ਹੈ, ਪਰ ਸ਼ੇਰ ਮੁਰਦਾ ਪਿਆ ਹੋਵੇ, ਤੁਹਾਨੂੰ ਪਤਾ ਹੋਵੇ ਮਰ ਗਿਆ ਹੈ, ਸ਼ੇਰ ਤੋਂ ਡਰ ਲੱਗੇਗਾ? ਜਿਹੜਾ ਸ਼ੇਰ ਮਰ ਗਿਆ, ਜਿਹੜਾ ਹਾਥੀ ਮਰ ਗਿਆ, ਉਹ ਤੋਂ ਡਰ ਲੱਗੇਗਾ? ਪਰ ਜਿਉਂਦੇ ਤੋਂ ਖਤਰਾ ਹੈ, ਮਰੇ ਤੋਂ ਖਤਰਾ ਨਹੀਂ ਹੈ। ਇੱਕ ਕੋਬਰੇ ਦਾ ਜ਼ਹਿਰ 16 ਬੰਦਿਆਂ ਦੀ ਜਾਨ ਲੈ ਸਕਦਾ ਹੈ, 16 ਬੰਦਿਆਂ ਦੀ, ਜਿਹੜਾ ਜਿਉਂਦਾ ਕੋਬਰਾ ਹੈ ਔਰ ਤਾਕਤਵਰ ਕੋਬਰਾ ਹੈ, ਫਣੀਆਂ ਫਨ ਖਿਲਾਰਨ ਵਾਲਾ ਕੋਬਰਾ ਹੈ। ਪਰ ਜੇ ਉਹ ਕੋਬਰਾ ਮਰਿਆ ਪਿਆ ਹੋਵੇ ਤੇ ਕੀ ਮਰੇ ਕੋਬਰੇ ਤੋਂ ਤੁਹਾਨੂੰ ਡਰ ਲੱਗੇਗਾ? ਜਿੰਨੇ ਜੰਗਲੀ ਜਾਨਵਰ ਨੇ, ਉਹ ਜਿਉਂਦੇ ਹੋਣ ਤੇ ਡਰ ਦਾ ਕਾਰਨ ਬਣਦੇ ਨੇ, ਮਰ ਜਾਣ ਤੇ ਉਹਨਾਂ ਤੋਂ ਕੋਈ ਡਰ ਨਹੀਂ ਲੱਗਦਾ। ਜਿੰਨੇ ਬੰਦੇ ਨੇ, ਭਾਵੇਂ ਉਹ ਵਿਲਨ ਹੋਵੇ, ਭਾਵੇਂ ਉਹ ਡਾਕੂ ਹੋਵੇ, ਧਾੜਵੀ ਹੋਵੇ, ਚੋਰ ਹੋਵੇ, ਲਫੰਗਾ ਹੋਵੇ, ਰਾਜਨੀਤਿਕ ਹੋਵੇ, ਦੂਜਾ ਤੀਜਾ ਹੋਵੇ, ਅਗਰ ਉਹ ਜਿਉਂਦਾ ਹੈ, ਉਹਦੇ ਤੋਂ ਡਰੋ, ਉਹਦੇ ਤੋਂ ਡਰ ਲੱਗਦਾ ਹੈ ਵੀ ਬੰਦਾ ਚੰਗਾ ਨਹੀਂ। ਜੇ ਮਰ ਗਿਆ ਤੇ ਫਿਰ ਉਹਦਾ ਭੂਤ ਤੇ ਜਾਂ ਉਹ ਆਪ ਕੁਝ ਨਹੀਂ ਕਰ ਸਕਦਾ, ਉਹਦੇ ਤੋਂ ਡਰਨ ਦੀ ਲੋੜ ਨਹੀਂ ਹੈ। ਖੈਰ, ਅੱਜ ਹਿਟਲਰ ਤੋਂ ਕੋਈ ਡਰਦਾ ਬੰਦਾ? ਚੰਗੇਜ਼ ਖਾਂ ਤੋਂ ਕੋਈ ਡਰਦਾ? ਔਰੰਗਜ਼ੇਬ ਤੋਂ ਕੋਈ ਡਰਦਾ ਬੰਦਾ? ਮੀਰ ਮੰਨੂ ਤੋਂ ਕੋਈ ਡਰਦਾ? ਨਹੀਂ ਨਾ ਡਰਦੇ। ਵਜੀਦ ਖਾਂ ਤੋਂ ਕੋਈ ਡਰਦਾ? ਪਰ ਜਦੋਂ ਉਹ ਸੀ, ਉਦੋਂ ਲੋਕ ਡਰਦੇ ਸਨ, ਕਿਉਂਕਿ ਪਤਾ ਹੈ ਵੀ ਜ਼ੁਲਮ ਕਰਨ ਵਾਲੇ ਜ਼ੁਲਮੀ ਰਾਜੇ ਨੇ, ਵਧੀਕੀਆਂ ਕਰਨ ਵਾਲੇ ਨੇ, ਪਰ ਵਧੀਕੀ ਕਰਨਗੇ, ਬਾਜ਼ ਨਹੀਂ ਆਉਣਗੇ। ਅੱਜ ਵੀ ਜਿਨ੍ਹਾਂ ਦੇ ਹੱਥ ਵਿੱਚ ਮਾਮੂਲੀ ਜਿਹੀ ਤਾਕਤ ਆ ਜਾਂਦੀ ਨਾ, ਉਹ ਭਾਵੇਂ ਧਰਮ ਦਾ ਨਾਂ ਲੈ ਕੇ ਵਧੀਕੀ ਕਰਨ, ਭਾਵੇਂ ਰਾਜਨੀਤੀ ਦਾ ਨਾਂ ਲੈ ਕੇ ਵਧੀਕੀ ਕਰਨ, ਵਧੀਕੀ ਕਰਨ ਤੋਂ ਪਿੱਛੇ ਨਹੀਂ ਹਟਦੇ। ਅੱਜ ਦੇਸ਼ ਨੂੰ ਖਤਰਾ ਹੈ, ਕੌਮ ਨੂੰ ਖਤਰਾ ਹੈ, ਪਰਿਵਾਰ ਨੂੰ ਖਤਰਾ ਹੈ, ਪਿੰਡ ਨੂੰ ਖਤਰਾ ਹੈ, ਸ਼ਹਿਰ ਨੂੰ ਖਤਰਾ ਹੈ ਜਾਂ ਕਿਸੇ ਕੰਪਨੀ ਆਫਿਸ ਨੂੰ ਖਤਰਾ ਹੈ, ਤੇ ਮੁਰਦਿਆਂ ਕੋਲੋਂ ਖਤਰਾ ਨਹੀਂ, ਜਿਉਂਦਿਆਂ ਕੋਲੋਂ ਖਤਰਾ ਹੈ। ਜਿਉਂਦਿਆਂ ਤੋਂ ਡਰੋ, ਜਿਉਂਦਿਆਂ ਨੂੰ ਪਛਾਣੋ, ਜਿਉਂਦਿਆਂ ਤੋਂ ਪਿੱਛੇ ਹਟੋ, ਉਹਨਾਂ ਤੋਂ ਬਾਜ਼ ਆਓ। ਮਰੇ ਭੂਤ ਤੁਹਾਡਾ ਕੁਛ ਨਹੀਂ ਵਿਗਾੜਦੇ। ਵਾਹਿਗੁਰੂ ਜੀ ਕਾ ਖਾਲਸਾ।